ਮੈਂ ਕਿਉਂਕਿ ਇਲੈਕਟ੍ਰੋਨਿਕ ਪ੍ਰੋਡਕਟਸ ਜਿਹੜੇ ਕੰਪਨੀ ਦੇ ਹੁੰਦੇ ਨੇ, ਜਿੱਦਾਂ ਇਹ ਮਾਈਕ ਵੀ ਹੋ ਗਿਆ, ਅਤੇ ਮੈਂ ਲੱਭ ਰਿਹਾ ਸੀਗਾ ਅਤੇ ਰਿਟੇਲ 'ਚ ਕਿਤੇ ਨੇੜੇ ਤੇੜੇ ਮਿਲ ਨਹੀਂ ਰਿਹਾ ਸੀ ਅੱਛੀ ਕੰਪਨੀ ਦੇ ਜਿਹੜੇ ਬ੍ਰੈਂਡਸ, ਜਿਹੜੇ ਹਾਰਡਵੇਅਰ ਹੁੰਦੇ ਨੇ। ਫਿਰ ਉਹ ਤੋਂ ਬਾਅਦ ਪਤਾ ਚੱਲਿਆ ਕਿ ਇੱਕ Unbox ਕੈਟੇਗਰੀ ਵੀ ਹੁੰਦੀ ਹੈ ਕਿ Unbox ਪ੍ਰੋਡਕਟਸ, ਅਤੇ ਉਹਦੇ 'ਚ ਮੈਂ ਸਰਚ ਕੀਤਾ ਅਤੇ ਮੈਨੂੰ ਇੱਕ ਅਤੇ ਇੱਕ ਦੋ ਲੋਕ ਮੈਨੂੰ ਲੁਧਿਆਣਾ ਦਿੱਲੀ ਤੋਂ ਪਤਾ ਚੱਲੇ ਅਤੇ ਇੱਕ ਮੈਨੂੰ ਪਤਾ ਚੱਲਿਆ ਕਿ ਅੰਮ੍ਰਿਤਸਰ ਵੀ ਹੈਗੇ ਨੇ, ਜੋ ਕਿ ਐਕਚੁਅਲੀ ਮੈਨੂੰ ਮੈਨੂੰ ਵਾਇਆ ਦਿੱਲੀ ਹੀ ਪਤਾ ਚੱਲਿਆ ਸੀ ਮੈਨੂੰ ਉਦੋਂ ਵੀ। ਅਤੇ ਫਿਰ ਮੈਂ ਥੋੜ੍ਹਾ ਕਿ ਅੱਛਾ ਹਾਂ, Unbox ਕੀ ਹੁੰਦਾ, Unbox ਪ੍ਰੋਡਕਟ ਕੀ ਹੁੰਦਾ, Refurbished ਕੀ ਹੁੰਦਾ। ਕਿ ਭਾਅ ਜੀ ਥੋੜ੍ਹਾ ਤੁਸੀਂ ਪਹਿਲੇ ਇਹਦੇ ਬਾਰੇ ਐਕਸਪਲੇਨ ਕਰੋਗੇ? ਮੈਨੂੰ ਤਾਂ ਪਤਾ ਪਰ ਤੁਸੀਂ ਥੋੜ੍ਹਾ ਐਕਸਪਲੇਨ ਕਰ ਦਿਓ।
ਹਾਂਜੀ, ਡੈਫੀਨੇਟਲੀ। ਐਕਚੁਅਲੀ ਇਹ ਓਪਨ ਬਾਕਸ ਪ੍ਰੋਡਕਟਸ ਹੀ ਜ਼ਿਆਦਾ ਕਹੇ ਜਾਂਦੇ ਆ। ਜਿਵੇਂ ਰੀਫਰਬਿਸ਼ਡ ਜਾਂ ਰੀਨਿਊਡ ਹੋ ਗਏ, ਉਹ ਤਾਂ ਜ਼ਿਆਦਾਤਰ ਹੁੰਦਾ ਯੂਜ਼ਡ ਪ੍ਰੋਡਕਟਸ, ਮਤਲਬ ਜੋ ਸੈਕਿੰਡ ਹੈਂਡ ਪ੍ਰੋਡਕਟਸ ਵੀ ਮਾਰਕੀਟ 'ਚ ਸੈੱਲ ਹੋ ਜਾਂਦੇ, ਲੋਕ ਲੋਕਾਂ ਨੇ ਥੋੜ੍ਹਾ ਜਿਹਾ ਯੂਜ਼ ਕਰ ਲਿਆ, ਸੈੱਲ ਕਰਤਾ, ਹਨਾ, ਸੇਲ ਪਰਚੇਸ 'ਚ ਯੂਜ਼ ਹੁੰਦੇ। ਲੇਕਿਨ ਇਹ ਓਪਨ ਬਾਕਸ ਪ੍ਰੋਡਕਟਸ ਹੁੰਦੇ ਆ ਬਿਲਕੁਲ ਨਿਊ, ਸਿਰਫ ਇਹਨਾਂ ਦੀ ਪੈਕੇਜਿੰਗ ਓਪਨ ਹੋਈ ਹੁੰਦੀ ਆ। ਇਹਦੇ ਐਕਚੁਅਲੀ ਬੜੇ ਰੀਜ਼ਨਸ ਆ, ਜਿਵੇਂ ਕਸਟਮਰ ਰਿਟਰਨਸ ਔਨ ਵੈਬਸਾਈਟ, ਜਿਵੇਂ Amazon, Flipkart 'ਤੇ ਤੁਸੀਂ ਸ਼ਾਪਿੰਗ ਕਰਦੇ ਆ, ਉੱਥੇ ਇੱਕ ਹਫ਼ਤੇ ਦਾ ਟਾਈਮ ਹੁੰਦਾ ਪ੍ਰੋਡਕਟ ਰਿਟਰਨ ਕਰਨ ਦਾ, ਤੇ ਕਸਟਮਰ ਦੇ ਰਿਟਰਨ ਕਰਨ ਦੇ ਬਹੁਤ ਹੀ ਰੀਜ਼ਨਸ ਹੁੰਦੇ ਆ। ਉਹਨੂੰ ਪ੍ਰੋਡਕਟ ਪਸੰਦ ਨਹੀਂ ਆਇਆ, ਕਲਰ ਪਸੰਦ ਨਹੀਂ ਆਇਆ, ਚੇਂਜ ਆਫ ਮਾਈਂਡ, ਜਾਂ ਉਹਨੇ ਕੋਈ ਹੋਰ ਪ੍ਰੋਡਕਟ ਲੈ ਲਿਆ, ਠੀਕ ਆ, ਕੁਆਲਿਟੀ ਪਸੰਦ ਨਹੀਂ ਆਈ, ਤੇ ਉਹ ਰਿਟਰਨ ਕਰ ਦਿੰਦਾ ਇੱਕ।
ਕਈ ਵਾਰੀ ਕੈਸ਼ ਔਨ ਡਿਲੀਵਰੀ we return ਹੋ ਜਾਂਦਾ। ਬਿਲਕੁਲ ਫਰੈਸ਼ ਹੀ ਪ੍ਰੋਡਕਟ ਹੁੰਦਾ, ਕਸਟਮਰ ਨੂੰ ਕੋਲ ਡਿਲੀਵਰ ਹੋਣਾ ਸੀਗਾ, ਉਹਨੇ ਰਿਜੈਕਸ਼ਨ ਕਰਤੀ, ਉਹ ਐਜ਼ it is ਸਾਡੇ ਕੋਲ ਆ ਗਿਆ। ਬਾਕਸ ਵੀ ਨਹੀਂ ਓਪਨ ਹੋਇਆ, ਸੀਲ ਵੀ ਨਹੀਂ ਓਪਨ ਹੋਈ, ਬਿਲਕੁਲ ਫਰੈਸ਼ ਹੈ, ਉਹ ਵੀ ਚੀਜ਼ ਆ ਜਾਂਦੀ ਹੈ।
ਮਤਲਬ ਜਿਹਦਾ ਬਾਕਸ ਵੀ ਥੋੜ੍ਹਾ ਜਿਹਾ ਖਰਾਬ ਹੋਵੇ, ਉਹ ਵੀ ਰਿਟਰਨ ਹੋ ਜਾਂਦਾ। ਤੇ ਉਹ ਸਾਰੀ ਰਿਟਰਨਸ ਇੰਡੀਆ ਦੀ ਵੀਹ ਪਰਸੈਂਟ ਆ, ਵੀਹ ਪਰਸੈਂਟ Amazon ਦੀ ਰਿਟਰਨ ਆ। It's a billion dollar industry, ਤੇ ਉਸ ਕਰਕੇ ਰਿਟਰਨ ਇੰਨੀ ਇਕੱਠੀ ਹੋ ਜਾਂਦੀ ਆ ਤੇ ਉਹਨੇ ਮਾਰਕੀਟ ਵਿੱਚ ਤਾਂ ਨੈਚੁਰਲੀ ਆਉਣਾ ਹੀ ਆਉਣਾ, ਬਟ ਕਸਟਮਰ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਹੋ ਜਾਂਦਾ। ਇਸ ਕਰਕੇ ਓਪਨ ਬਾਕਸ ਇੰਡਸਟਰੀ ਇੰਨੀ ਬੂਮ ਕਰ ਚੁੱਕੀ ਹੈ।
ਇਹ ਮਤਲਬ ਜਿੱਦਾਂ ਤੁਸੀਂ ਦੱਸਿਆ ਕਿ Unbox ਪ੍ਰੋਡਕਟਸ ਜਾਂ ਓਪਨ ਬਾਕਸ ਪ੍ਰੋਡਕਟਸ ਦੇ ਕੀ ਕਸਟਮਰ ਨੇ ਖੋਲ੍ਹਿਆ, ਜਿਹਦੇ ਕਰਕੇ ਫਿਰ ਜਿਹੜੀ ਉਹਦੀ ਵੈਲਿਊ ਹੈ, ਜਿਹੜੀ ਉਹਦੀ ਪ੍ਰਾਈਸਿੰਗ ਹੈ, ਉਹ ਘੱਟ ਜਾਂਦੀ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਅਤੇ ਕਿੰਨਾ ਆਲਮੋਸਟ ਕਿੰਨਾ ਡਿਫਰੈਂਸ ਆ ਜਾਂਦਾ?
ਜੇ ਆਪਾਂ ਐਮ ਆਰ ਪੀ ਤੋਂ ਵੇਖੀਏ ਤਾਂ ਕਈਆਂ ਦੀ ਸੈਵਨਟੀ ਸੈਵਨਟੀ ਪਰਸੈਂਟ we of ਹੋ ਜਾਏਗੀ, ਪਰ ਜੇ ਆਪਾਂ ਔਨਲਾਈਨ ਪ੍ਰਾਈਸ ਤੋਂ ਕੈਲਕੂਲੇਟ ਕਰੀਏ ਤਾਂ ਕਿਸੇ ਦਾ ਟਵੰਟੀ ਪਰਸੈਂਟ, ਕਿ thirty percent, forty percent, fifty percent ਵੀ ਹੋ ਸਕਦੀ ਹੈ। ਵੈਰੀ ਕਰਦੀ ਹੈ ਕੈਟੇਗਰੀ ਟੂ ਕੈਟੇਗਰੀ।
ਅਤੇ ਈਵਨ ਕਿ ਇਹ ਜਿਹੜੇ ਮਤਲਬ ਜਿਹੜੇ ਡਿਸਕਾਊਂਟਸ ਹੁੰਦੇ ਨੇ, ਇਹ ਕੰਪਨੀਜ਼ ਪ੍ਰੋਵਾਈਡ ਕਰਦੀਆਂ ਨੇ ਕਿ ਅੱਛਾ ਹਾਂ, ਇਹ ਬਾਕਸ ਖੁੱਲ੍ਹਿਆ ਹੋਇਆ ਵਾ, ਹੁਣ ਇਹਦੇ 'ਤੇ ਇੰਨਾ ਆਫ ਲਾ ਦਿਓ?
ਨਹੀਂ, ਕੰਪਨੀ ਨੂੰ ਇਹਦੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ। ਕੰਪਨੀ ਨੇ ਤਾਂ ਕਿਸੇ ਡਿਸਟਰੀਬਿਊਟਰ ਨੂੰ, ਡੀਲਰ ਨੂੰ ਉਹ ਸਮਾਨ ਆਪਣਾ ਦੇਤਾ। ਉਸ ਤੋਂ ਬਾਅਦ ਜੋ ਸੈਲਰ ਆਨਲਾਈਨ, ਐਕਚੁਅਲੀ ਇਹ ਸੈਲਰਸ ਵੀ ਕੌਣ ਆਨਲਾਈਨ? Amazon ਦੇ ਖੁਦ ਦੇ ਸੈਲਰ ਅਕਾਊਂਟ, ਜਿਨ੍ਹਾਂ ਦਾ ਬਹੁਤ ਜ਼ਿਆਦਾ ਜ਼ਿਆਦਾਤਰ ਲਿਸਟਿੰਗਸ ਉਹਨਾਂ ਦੀਆਂ ਹੀ ਆ Amazon 'ਤੇ, ਤੇ ਉਹਨਾਂ ਦੀ ਉਹਨਾਂ ਨੇ ਇਹ ਸਮਾਨ ਆਪਣਾ ਰੀਸੈਲ ਕਰਨਾ, ਕਿਉਂਕਿ ਉਹ ਸਿਰਫ ਨਵੇਂ ਵਿੱਚ ਹੀ ਡੀਲ ਕਰਦੇ ਆ। ਉਹਨਾਂ ਨੇ ਨਵਾਂ ਜੋ ਰਿਟਰਨਸ ਆਇਆ, ਜਿਹਦਾ ਬਾਕਸ ਖਰਾਬ ਹੋ ਗਿਆ, ਜਿਵੇਂ ਆਪਾਂ ਪਹਿਲਾਂ ਸਮਝਾਤਾ ਕਿ ਜਿੰਨਾ ਬਚਿਆ ਹੁੰਦਾ ਸਮਾਨ ਆ, ਉਹਨਾਂ ਨੇ ਡਿਸਕਾਊਂਟਸ 'ਤੇ ਦੇਣਾ, ਕੰਪਨੀ ਨਾਲ ਦਾ ਕੋਈ ਲਿੰਕ ਨਹੀਂ ਹੁੰਦਾ। ਉਹ ਸਾਨੂੰ ਡਿਸਕਾਊਂਟ 'ਤੇ ਦੇ ਦਿੰਦੇ, ਜਿਵੇਂ ਅਸੀਂ ਡਾਇਰੈਕਟਲੀ ਲਿੰਕਡ ਆ ਕਲਾਊਡਟੇਲ ਤੇ ਆਪਣਾ ਅਪੈਰੀਓ ਨਾਲ ਤੇ ਉਹਨਾਂ ਦੇ ਸੈਲਰ ਅਕਾਊਂਟਸ ਆ, ਤੇ ਉਹ ਉਹਨਾਂ ਦਾ ਇੰਨਾ ਸਮਾਨ ਹੁੰਦਾ ਤੇ ਉਹ ਉਹਨਾਂ ਕੰਪਨੀ ਦਾ ਕੋਈ ਲਿੰਕ ਨਹੀਂ ਹੁੰਦਾ, ਤੇ ਅਸੀਂ ਉਹਨੂੰ ਆਪਣੇ ਆਪਣੇ ਔਨ ਪ੍ਰਾਈਸ ਅਸੀਂ ਜੋ ਵੀ ਡਿਸਾਈਡ ਕਰਦੇ ਆ, ਅਸੀਂ ਆਨਲਾਈਨ ਸੈਲਿੰਗ ਪ੍ਰਾਈਸ ਤੋਂ ਡਿਸਕਾਊਂਟ ਕਰਕੇ ਦੇ ਦਿੰਦੇ।
ਤੇ ਨਾਲੇ ਸਭ ਤੋਂ ਵੱਡੀ ਗੱਲ ਆ, ਨਾਲ ਜੀ ਐਸ ਟੀ ਬਿੱਲ ਦਿੰਦੇ ਕਸਟਮਰ ਨੂੰ ਪ੍ਰੋਪਰ, ਚਾਹੇ ਉਹ ਫਰਮ ਦੇ ਨਾਂ 'ਤੇ ਲਵੇ, ਇਨਪੁਟ ਵੀ ਲੈ ਸਕਦੇ ਆ। Then ਅਸੀਂ ਰਿਪਲੇਸਮੈਂਟ ਵਾਰੰਟੀ ਦਿੰਦੇ ਹਾਂ ਆਪਣੇ ਵੱਲੋਂ, ਖਰਾਬ ਹੋ ਗਈ, ਕੁਛ ਹੋ ਗਿਆ, ਸਾਨੂੰ ਦੋ, ਅਸੀਂ ਨਵੀਂ ਚੀਜ਼ ਦੇ ਦਾਂਗੇ।
ਇਹ ਇੰਡਸਟਰੀ ਬੂਮ ਹੀ ਕਿਉਂ ਕੀਤੀ ਹੈ? ਈ-ਕਮਰਸ ਕਰਕੇ। ਰਿਟੇਲ ਵਿੱਚ ਕੋਈ ਰਿਟਰਨ ਨਹੀਂ ਲੈਂਦਾ। ਤੁਸੀਂ ਰਿਟੇਲ 'ਚ ਕਿਸੇ ਸ਼ੋਰੂਮ ਸ਼ਾਪ ਤੋਂ ਕੁਝ ਲੈ ਲਓ, ਤੁਸੀਂ ਰਿਟਰਨ ਨਹੀਂ ਕਰ ਸਕਦੇ ਸੀਲ ਨੂੰ ਓਪਨ ਕਰਕੇ। ਬਟ ਈ-ਕਮਰਸ ਵਿੱਚ ਲੋਕਾਂ ਨੂੰ ਇੰਨੀ ਜ਼ਿਆਦਾ ਖੁੱਲ੍ਹ ਮਿਲੀ ਹੋਈ ਆ ਵੀ ਜੋ ਮਰਜ਼ੀ play, they just play with the sellers.
ਕੁਛ ਵੀ ਕਰ ਦਿੰਦੇ ਆ।
ਚੀਜ਼ ਪਸੰਦ ਨਹੀਂ ਆਈ, ਵਾਪਿਸ ਕਰਤੀ। ਇੱਕ ਇੱਕ ਲੱਖ ਰੁਪਏ ਦਾ ਮੋਬਾਈਲ ਫੋਨ, ਹਾਂਜੀ ਪਸੰਦ ਨਹੀਂ ਆਇਆ, ਵਾਪਿਸ ਕਰਤਾ। ਬਟ ਜੋ ਸੈਲਰਸ ਉਹਨਾਂ ਨੇ ਤੁਹਾਨੂੰ ਰੀਸੈਲ ਕਰਨਾ,
ਹੁਣ Amazon ਨੇ ਆਪਸ਼ਨ ਦਿੱਤੀ ਹੋਈ ਹੈ, ਸਿੱਧਾ ਲਿਖਿਆ, ਤੁਸੀਂ ਰਿਟਰਨ ਖੋਲ੍ਹਣੀ ਹੈ, ਉਹਦੇ 'ਚ ਲਿਖਿਆ "no longer need the product".
No longer need.
ਹੁਣ ਆਹ ਦੇਖਿਆ ਜਾਵੇ ਤਾਂ ਬੜੀ ਆਬਸੋਲੀਟ ਜਿਹੀ ਆਪਸ਼ਨ ਆ ਕਿ "no longer need the product".
ਕੋਈ ਸੈਂਸ ਨਹੀਂ ਬਣਦੀ ਨਾ ਫਿਰ।
ਹਾਂ, ਬਟ Amazon ਨੇ ਦਿੱਤਾ ਲੋਕਾਂ ਨੂੰ ਕਿ ਕੋਈ ਚੱਕਰ ਨਹੀਂ।
ਤੁਸੀਂ ਮਾਰਕੀਟ 'ਚ ਜਾ ਕੇ ਤਾਂ ਨਹੀਂ ਰਿਟਰਨ ਕਰ ਸਕਦੇ ਨਾ, ਨਹੀਂ ਮੈਨੂੰ ਹੁਣ ਨਹੀਂ ਚਾਹੀਦਾ ਜੀ, ਉਹ ਕਹਿੰਦੇ ਕਿਉਂ ਲੈ ਕੇ ਗਏ ਸੀ।
ਭਾਜੀ, ਰਿਟੇਲ ਦੇ ਵਿੱਚ ਇੱਦਾਂ ਹੁੰਦਾ ਕਿ ਪਹਿਲੇ ਪੈਸੇ ਫੜ ਲੈਂਦੇ, ਫਿਰ ਕਹਿੰਦੇ ਪਾਪਾ ਟੱਬਰ ਤਾਂ ਹੀ ਖੋਲ੍ਹਾਂਗੇ। ਅਤੇ ਇੱਥੇ ਔਨਲਾਈਨ ਦੇ ਵਿੱਚ ਤਾਂ ਮਰਜ਼ੀ ਹੈ ਆਪਣੀ।
ਮੈਂ ਤੇ ਮੈਂ ਤੁਹਾਨੂੰ ਕਹਿ ਰਿਹਾ ਵੀਹ ਪਰਸੈਂਟ ਰਿਟਰਨਸ ਆ ਇੰਡੀਆ ਦੀਆਂ ਈ-ਕਮਰਸ ਤੇ, twenty percent is very big thing. It's twenty billion dollar industry.
ਮਤਲਬ ਹਰ ਪੰਜ ਵਿੱਚੋਂ ਇੱਕ ਪ੍ਰੋਡਕਟ ਵਾਪਸ ਜਾ ਰਿਹਾ।
ਵਾਪਸ ਜਾ ਰਿਹਾ।
ਜਾਂਦਾ ਹੀ ਜਾਂਦਾ, ਬਿਲਕੁਲ। ਸੀ ਓ ਡੀ ਰਿਟਰਨਸ ਹੀ ਬੜੀਆਂ ਹੋ ਜਾਂਦੀਆਂ ਨਾ, ਅਨ ਜਿਹੜੀ ਸੀਲਡ ਰਿਟਰਨਸ ਤੁਸੀਂ ਦੇਖੋ ਨਾ ਕਿੰਨੀਆਂ।
ਅਤੇ ਭਾਜੀ, ਸੀਲਡ ਰਿਟਰਨ ਦਾ ਕੀ ਇਨਸੈਂਟਿਵ ਹੋਇਆ? ਮਤਲਬ ਸੀਲਡ ਬਾਕਸ,
ਮੈਂ ਕਿ ਕੰਪਨੀ ਨੇ ਇੱਕ ਵਾਰੀ ਜਿਹੜੀ ਬਿਲਿੰਗ ਕਰਤੀ ਨਾ Amazon ਤੋਂ, ਸਪੋਜ਼ ਕਰੋ ਇੱਕ ਐਕਸ ਬੰਦਾ, ਉਹਨੇ ਇੱਕ ਦਸ ਹਜ਼ਾਰ ਦੀ ਪ੍ਰੋਡਕਟ ਬਾਏ ਕਰ ਲਈ, ਇੱਕ ਮਾਈਕ ਹੀ ਲੈ ਲਓ, ਮਾਈਕ ਬਾਏ ਕਰ ਲਿਆ, ਉਹਨੇ ਕੈਸ਼ ਔਨ ਡਿਲੀਵਰੀ 'ਤੇ ਆਰਡਰ ਕੀਤਾ ਸੀਗਾ, ਪਰ ਉਹਨੇ ਰਿਜੈਕਟ ਕਰਤੀ। ਕੈਸ਼ ਔਨ ਡਿਲੀਵਰੀ ਤਾਂ ਆਪਸ਼ਨ ਹੈ ਨਾ ਤੇ ਰਿਜੈਕਟ ਕਰਨੀ। ਕਈ ਵਾਰੀ ਤਾਂ ਉਹੀ ਬੈਠੇ ਬੈਠੇ ਬੱਚੇ ਕਰ ਦਿੰਦੇ ਆਰਡਰ, ਉਹ ਨਹੀਂ ਲੈਂਦੇ। ਕੰਪਨੀ ਨੇ ਜਿਹੜੀ ਬਿਲਿੰਗ ਕਰਤੀ, ਉਹ ਕੰਪਨੀ ਦੇ ਵਾਪਸ ਸਟਾਕ 'ਚ ਨਹੀਂ ਐਡ ਹੋਣੀ, ਉਹ ਸਿੱਧੀ ਉਹ 'ਚ ਚਲੀ ਗਈ। ਅਤੇ ਅਸੀਂ ਜੋ ਲਿਕੁਈਡੇਸ਼ਨ ਸਟਾਕ ਬਾਏ ਕਰਦੇ ਹਾਂ, ਸਾਡੇ ਕੋਲ ਤਾਂ ਪੈਲਟਸ ਆਉਂਦੇ ਆ, ਪੈਲਟਸ ਵਿੱਚ ਕੁਛ ਵੀ ਆ ਸਕਦਾ, ਜੋ ਵੀ ਉਹਦੇ ਵਿੱਚ ਸੀਗਾ ਉਸ ਕੈਟੇਗਰੀ ਵਾਈਜ਼, ਤੋਂ ਸੀਲਡ ਬਾਕਸਿਸ ਬਹੁਤ ਆਉਂਦੇ ਆ। ਅਸੀਂ ਤਾਂ ਉਵੇਂ ਹੀ ਸੈੱਲ ਕਰ ਦਿੰਦੇ ਹਾਂ। ਅਸੀਂ ਥੋੜ੍ਹੀ ਕੋਈ ਕਿ ਅਸੀਂ ਡਿਫਰੈਂਸ਼ੀਏਟ ਨਹੀਂ ਕਰਦੇ ਕਿ ਸਾਡੇ ਕੋਲ ਸੀਲਡ ਪਿਆ ਜਾਂ ਅਨਸੀਲਡ ਪਿਆ। ਅਸੀਂ ਤਾਂ ਉਹਨੂੰ ਲਿਸਟ ਕਰਨਾ ਆਪਣੀ ਵੈਬਸਾਈਟ 'ਤੇ ਅਤੇ ਸੈੱਲ ਕਰ ਦੇਣਾ। ਕਈ ਵਾਰੀ ਕਸਟਮਰ ਨੂੰ ਬਹੁਤ ਵੱਡਾ ਬੈਨੀਫਿਟ ਹੋ ਜਾਂਦਾ, ਸੀਲਡ ਪ੍ਰੋਡਕਟ ਮਿਲ ਜਾਂਦੀ ਇੰਨੇ ਵੱਡੇ ਡਿਸਕਾਊਂਟ 'ਤੇ।
ਰੀਫਰਬ ਪ੍ਰੋਡਕਟ ਅਤੇ ਅਨਬੋਕਸ ਪ੍ਰੋਡਕਟ, ਇਹਦੇ 'ਚ ਕੀ ਡਿਫਰੈਂਸ ਕੀ ਹੈ?
ਪ੍ਰੈਕਟੀਕਲੀ ਤਾਂ ਦੇਖਿਆ ਜਾਵੇ ਕੋਈ ਡਿਫਰੈਂਸ ਤਾਂ ਨਹੀਂਗਾ, ਹੁਣ ਜਿਵੇਂ ਸਾਡੇ ਕੋਲ ਵੀ ਪ੍ਰੋਡਕਟ ਆਉਂਦੇ ਆ ਅਤੇ ਅਸੀਂ ਸਿੱਧਾ ਨਹੀਂ ਨਾ ਉਹਨੂੰ, ਜਿਵੇਂ ਪ੍ਰੋਡਕਟ ਆ ਗਿਆ, ਉਹ ਆਇਆ ਤਾਂ ਸਾਡੇ ਕੋਲ ਅਨਬੋਕਸ ਕੰਡੀਸ਼ਨ 'ਚ ਹੈ, ਜਿਵੇਂ ਕੁਛ ਅਨਬੋਕਸ ਆ, ਕੁਛ ਸੀਲਡ ਆ। ਜਿਹੜਾ ਅਨਬੋਕਸ ਪ੍ਰੋਡਕਟ ਸਾਡੇ ਕੋਲ ਆ ਰਿਹਾ, ਉਹਦੇ ਲਈ ਸਾਡੇ ਟੈਨ ਸਟੈਪਸ ਪੈਰਾਮੀਟਰਸ ਆ। ਸਾਡੀ ਟੀਮ ਬੈਠੀ ਹੋਈ ਹੈ ਪ੍ਰੋਪਰ, ਸਾਡੇ ਕੋਲ ਕਿਊ ਸੀ ਰੂਮ ਬਣਿਆ ਹੋਇਆ ਪ੍ਰੋਪਰ ਚੰਗੀ ਤਰ੍ਹਾਂ ਪ੍ਰੋਪਰ। ਸਾਡੇ ਕੋਲ I T I ਤੋਂ ਜਿਹੜੇ ਪੜ੍ਹੇ ਹੋਏ ਬੱ ਹੈਗੇ ਆ, ਇੰਜੀਨੀਅਰਸ ਆ, ਜਿਨ੍ਹਾਂ ਨੇ ਕੀ ਕਰਨਾ, ਉਹ ਟੈਨ ਸਟੈਪ ਪੈਰਾਮੀਟਰ ਨੂੰ ਫੋਲੋ ਕਰਨਾ, ਉਹਦੇ ਥਰੂ ਉਹਨਾਂ ਨੇ ਚੈੱਕ ਕਰਨੀ ਆ। ਬਾਕੀ ਸਾਡਾ ਟਾਈ ਅਪ ਹੈਗਾ, ਬਲੂਬਰਗ ਕੰਪਨੀ ਆ ਆਪਣਾ ਦਿੱਲੀ ਦੀ, ਉਹ ਇੰਡੀਆ ਦਾ ਸਭ ਤੋਂ ਵੱਡਾ ਬ੍ਰੈਂਡ ਆ ਜ ਕੁਆਲਿਟੀ ਚੈੱਕ ਵਿੱਚ।
ਕੁਆਲਿਟੀ ਚੈੱਕ 'ਚ।
ਉਹਨਾਂ ਦੇ ਨਾਲ ਸਾਡਾ ਟਾਈ ਅਪ ਆ। ਉਹਨਾਂ ਦੀ ਟੀਮ ਦਿੱਲੀ ਤੋਂ ਆਉਂਦੀ ਹੈ, ਇੱਕ ਇੱਕ ਪ੍ਰੋਡਕਟ ਉਹ ਚੈੱਕ ਕਰਦੇ ਆ, ਉਹਨੂੰ ਮਾਰਕ ਕਰਦੇ ਆ। ਜਿਹੜਾ ਉਹਨਾਂ ਨੂੰ ਠੀਕ ਲੱਗਦਾ ਕਿ ਪ੍ਰੋਡਕਟ ਸਹੀ ਆ, ਜਿਹਦੇ ਵਿੱਚ ਅਸੈਸਰੀਜ਼ ਪੂਰੀਆਂ, ਸਾਰਾ ਕੁਛ ਹੈਗਾ, ਉਹਨੂੰ ਸਾਈਡ 'ਤੇ ਕਰ ਦਿੰਦੇ ਆ। ਫਿਰ ਅਸੀਂ ਉਸ ਨੂੰ ਸੈੱਲ ਕਰਦੇ ਹਾਂ। ਜਿਹੜਾ ਉਹ ਡਿਸਕਾਰਡ ਕਰ ਦਿੰਦੇ ਆ, ਅਸੀਂ ਉਹਨੂੰ ਨਹੀਂ ਸੈੱਲ ਕਰਦੇ।
ਬਿਲਕੁਲ ਇਹੀ ਗੱਲ ਸੀ, ਮੈਂ ਇੱਕ ਪੁਆਇੰਟ ਕਵਰ ਕਰਨਾ ਭੁੱਲ ਗਿਆ ਕਿ ਰਿਟਰਨ ਸਿਰਫ ਇਹੀ ਕਰਕੇ ਨਹੀਂ ਹੁੰਦੇ, ਰਿਟਰਨ ਕਈ ਵਾਰੀ ਇਹ ਵੀ ਹੁੰਦੇ ਰੀਜ਼ਨ ਪ੍ਰੋਡਕਟ ਚੱਲਦਾ ਨਹੀਂਗਾ। ਬਿਲਕੁਲ ਇਹ ਬਿਲਕੁਲ ਇਹ ਬਹੁਤ ਵੱਡਾ ਰੀਜ਼ਨ ਆ। ਤੇ ਅਸੀਂ ਹਰ ਇੱਕ ਪ੍ਰੋਡਕਟ ਨੂੰ ਐਵੇਂ ਟਰੀਟ ਕਰਦੇ ਹਾਂ ਜੇ ਉਹ ਨਹੀਂ ਵਰਕ ਕਰ ਰਿਹਾ। ਅਸੀਂ ਹਰ ਇੱਕ ਪ੍ਰੋਡਕਟ ਦੀ ਕੁਆਲਿਟੀ ਚੈੱਕ ਕਰਨਾ ਹੀ ਕਰਨਾ, ਫਿਰ ਹੀ ਉਹਨੂੰ ਰੀਸੈਲ ਕਰਨਾ। ਤੇ ਕਈ ਪ੍ਰੋਡਕਟਸ ਖਰਾਬ ਵੀ ਨਿਕਲਦੇ ਆ ਜਿਹਨੂੰ ਅਸੀਂ ਫਿਰ ਰੀਸੈਲ ਨਹੀਂ ਕਰਦੇ।
ਤੇ ਉਹ ਫਿਰ ਤੁਹਾਡੇ ਪੱਲੇ ਪੈ ਜਾਂਦਾ ਜਾਂ ਉਹ ਵਾਪਸ ਹੋ ਜਾਂਦਾ, ਮਤਲਬ ਤੁਹਾਡੇ ਐਂਡ 'ਤੇ?
ਨਹੀਂ, ਵਾਪਿਸ ਤਾਂ ਕੋਈ ਵੀ ਨਹੀਂ ਹੁੰਦਾ, ਪਾਰਟ ਆਫ ਬਿਜ਼ਨਸ, ਮਤਲਬ ਕਿ ਲਾਸਿਸ ਤਾਂ ਹੁੰਦੇ ਹੀ ਆ ਨੈਚੁਰਲੀ। ਕੁਛ ਕੁਛ ਦੀ ਵਾਰੰਟੀ ਸਾਨੂੰ ਕੰਪਨੀ ਐਂਡ ਤੋਂ ਮਿਲ ਜਾਂਦੀ ਆ ਤੇ ਕੁਛ ਜ਼ਿਆਦਾਤਰ ਡੰਪ ਵੀ ਕਰਨਾ ਪੈਂਦਾ।
ਤੇ ਫਿਰ ਜਿਨ੍ਹਾਂ ਦੀ ਨਹੀਂ ਮਿਲੀ ਨਾ ਸਹੀ।
ਰਿਪਲੇਸਮੈਂਟ ਵੀ ਮਿਲ ਜਾਂਦੀ ਹੈ ਬੜੀਆਂ ਦੀ ਕੰਪਨੀਆਂ ਤੋਂ।
ਬਿਲਕੁਲ ਡੰਪ ਵੀ।
ਹਜੇ ਲੋਕਾਂ ਨੂੰ ਪਤਾ ਹੀ ਨਹੀਂ, ਅੱਧਿਆਂ ਨੂੰ ਤਾਂ ਤੁਸੀਂ ਕਹੋਗੇ ਅਨਬੋਕਸ, ਉਹਨੂੰ ਪਤਾ ਹੀ ਨਹੀਂ ਅਨਬੋਕਸ ਕਹਿੰਦੇ ਕਿਹਨੂੰ ਆ। ਜਾਂ ਰੀਫਰਬਿਸ਼, ਲੋਕਾਂ ਦੇ ਮਾਇੰਡ ਵਿੱਚ ਕੀ ਆ, ਰੀਫਰਬਿਸ਼ ਦਾ ਮਤਲਬ ਆ ਪਤਾ ਨਹੀਂ ਕਿੰਨਾ ਕੁ ਪੁਰਾਣਾ ਪ੍ਰੋਡਕਟ ਹੋਊਗਾ। ਲੋਕਾਂ ਦੇ ਮਾਇੰਡ 'ਚ ਇਹ ਵੀ ਹੈ ਕਿ ਰੀਫਰਬਿਸ਼ ਲਵਾਂਗੇ, ਪਤਾ ਨਹੀਂ ਦੋ ਸਾਲ ਚੱਲਿਆ ਹੋਊਗਾ, ਕਿਸੇ ਨੇ ਚਲਾ ਕੇ ਘਸਾ ਘਸੂ ਕੇ ਦਿੱਤਾ ਹੋਊਗਾ, ਪਰ ਇਹੋ ਜਿਹਾ ਕੁਛ ਨਹੀਂ ਗਾ।
ਇਸੇ ਕਰਕੇ ਟਰਮ ਵੱਖਰੀ ਰੱਖੀ ਆ, ਰੀਫਰਬਿਸ਼ਡ ਨਹੀਂ ਗੀ, ਓਪਨ ਬਾਕਸ ਆ। ਕਈ ਕਨਫਿਊਜ਼ ਹੋ ਜਾਂਦੇ ਆ ਵੀ ਇਹ ਰੀਫਰਬਿਸ਼ ਤਾਂ ਨਹੀਂ। ਰੀਫਰਬਿਸ਼ ਜਿਵੇਂ ਮੋਬਾਈਲਸ ਹੁੰਦੇ ਆ, ਤੇ ਅਸੀਂ ਉਹਨਾਂ ਨੂੰ ਇਹੀ ਸਮਝਾਉਂਦੇ ਹਾਂ, this is not refurbished, this is just open box product.
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਅਗਰ ਅਵੇਅਰਨੈਸ ਹੋਏਗੀ ਤਾਂ ਲੋਕੀ ਆਪਣੇ ਆਪ ਹੀ ਇੱਧਰ ਆ ਜਾਣਗੇ, ਕਿਉਂਕਿ ਇੰਡੀਆ ਪ੍ਰਾਈਸ ਸੈਂਸਿਟਿਵ ਮਾਰਕੀਟ ਹੈ।
ਬਿਲਕੁਲ ਬਿਲਕੁਲ ਬਿਲਕੁਲ, ਡੈਫੀਨੇਟਲੀ। ਪ੍ਰਾਈਸ ਤੁਸੀਂ ਇਹ ਦੇਖੋ, ਬਿਲਕੁਲ ਦਸ ਹਜ਼ਾਰ ਦੀ ਚੀਜ਼ ਕਿਸੇ ਦਾ ਸੌ ਦੋ ਸੌ ਵੀ ਬਚੇ, ਉਹ ਵੈਬਸਾਈਟ ਚੈੱਕ ਕਰੇਗਾ ਗੂਗਲ 'ਤੇ। ਇੱਥੇ ਤਾਂ ਦਸ ਹਜ਼ਾਰ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਸੇਵਿੰਗਸ ਹੋ ਜਾਂਦੀਆਂ ਨੈਚੁਰਲੀ, ਉੱਪਰੋਂ ਵਾਰੰਟੀ ਵੀ ਮਿਲ ਰਹੀ ਹੈ।
ਤੇ ਓਪਨ ਬਾਕਸ ਕੈਟੇਗਰੀ ਜਿਹੜੀ ਹੈ ਐਜ਼ ਬਿਜ਼ਨਸ, ਇਹ ਕਦ ਤੋਂ ਇੰਡੀਆ 'ਚ ਸਟਾਰਟ ਹੋਈ ਹੈ?
ਇਹਨੂੰ ਮੇਰੇ ਖਿਆਲ 'ਚ ਓਪਨ ਬਾਕਸ ਵੈਸੇ ਦੇਖਿਆ ਜਾਵੇ ਜਦੋਂ ਈ ਕਮਰਸ ਸ਼ੁਰੂ ਹੋਇਆ ਸੀਗਾ, ਪ੍ਰੈਕਟੀਕਲੀ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀ, ਪਰ ਸਮਝ ਲਓ ਕਿ ਲੋਕਾਂ 'ਚ ਅਵੇਅਰਨੈਸ ਨਹੀਂ ਸੀ। ਪਹਿਲਾਂ ਸਾਊਥ 'ਚ ਜ਼ਿਆਦਾ ਸੀਗਾ, ਬੈਂਗਲੌਰ ਵਗੈਰਾ 'ਚ, ਉੱਥੋਂ ਦੇ ਹੀ ਵੱਡੇ ਸੈਲਰ ਸੀਗੇ ਜਿਹੜੇ ਲਿਕੁਈਡੇਸ਼ਨ ਸਟਾਕ ਬਾਏ ਕਰ ਰਹੇ ਸੀ। ਹੌਲੀ ਹੌਲੀ ਨਾਰਥ 'ਚ ਆਉਣਾ ਸ਼ੁਰੂ ਹੋਇਆ। ਮੇਰੇ ਖਿਆਲ 'ਚ ਹੋ ਹੀ ਗਏ ਚਾਰ ਕੁ ਸਾਲ ਹੋ ਗਏ ਇਹਨੂੰ ਗਰੋ ਕਰਦੀ ਨੂੰ।
ਆਫਟਰ ਕੋਵਿਡ ਜ਼ਿਆਦਾ ਗਰੋ ਕੀਤਾ ਹੈ, ਜ਼ਿਆਦਾ ਵੱਡਾ, ਬਿਲਕੁਲ ਬਿਲਕੁਲ।
ਹੂੰ ਕੋਵਿਡ ਤੋਂ ਬਾਅਦ ਈ-ਕਮਰਸ ਕਿੱਥੇ ਚਲਾ ਗਿਆ? ਬਹੁਤ ਉੱਪਰ ਚਲਾ ਗਿਆ। ਲਾਈਕ ਮੇਰੇ ਖਿਆਲ ਤਾਂ ਥ੍ਰੀ ਟਾਈਮ ਸੇਲ ਹੋ ਗਈ ਕੋਵਿਡ ਤੋਂ ਪਹਿਲਾਂ, ਪ੍ਰੀ ਪ੍ਰੀ ਕੋਵਿਡ ਜਿਹੜਾ ਐਰਾ ਸੀਗਾ, ਉਸ ਤੋਂ ਬਾਅਦ ਵਾਲਾ ਸੇਲਸ ਤਾਂ ਬੂਸਟ ਹੋ ਗਈਆਂ ਬਹੁਤ ਜ਼ਿਆਦਾ।
Third third most in world, I guess, India e-commerce, third most after China and U S A.
ਹਾਂ, third most. ਨਾਲੇ ਅਸੀਂ ਤਾਂ ਈ-ਕਮਰਸ ਉਦੋਂ ਦੇ ਸੈੱਲ ਕਰ ਰਹੇ ਹਾਂ ਜਦੋਂ ਇੰਡੀਆ 'ਚ ਪਹਿਲੀ ਵਾਰੀ ਈਬੇ ਆਇਆ ਸੀਗਾ।